ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਹੈ ਤੇ ਅਰਦਾਸ ਹੈ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੋਗੇ। ਰਿਕੁਐਸਟ ਹੈ ਤੇ ਬੇਨਤੀ ਆ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਪਹੁੰਚੇ ਆ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਸ਼ਮਸ਼ੇਰ ਕੋਲ ਪਹੁੰਚੇ ਆ। ਕਰਦੇ ਆ ਵਧੇਰੇ ਜਾਣਕਾਰੀ ਸਾਂਝੀ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਨਰਕ ਪਰਖ ਤਸੱਲੀ ਕਰਨਾ ਤੁਹਾਡਾ ਕੰਮ ਆ, ਫਰਜ਼ ਆ, ਫਰਜ਼ ਨੂੰ ਫਰਜ਼ ਸਮਝ ਕੇ ਕਰਨੀ, ਠੀਕ ਆ ਜੀ। ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀ ਕੋਈ ਵੀ ਖਰੀਦਦਾਰੀ ਕਰ ਸਕੇ ਮਾਤੜ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਲੂਗੀ ਤੇ ਭਲਾ ਆ ਜਾਊਗਾ ਤੇ ਆਪਣਾ ਵੀ ਭਲਾ ਆ ਜਾਊਗਾ, ਠੀਕ ਹੈ ਜੀ। ਤੇ ਆਓ ਕਰੀਏ ਗੱਲਬਾਤ ਬਾਈ ਸ਼ਮਸ਼ੇਰ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਚੜ੍ਹਦੀ ਕਲਾ ਜੀ, ਕਿਰਪਾ ਰੱਬ ਦੀ।
ਵਧੀਆ ਜੀ, ਵਧੀਆ ਮਹਾਰਾਜ, ਮਹਾਰਾਜ ਬੜੀ ਕਿਰਪਾ ਜੀ।
ਹਾਂ, ਤੁਸੀਂ ਦੱਸੋ?
ਠੀਕ ਠਾਕ ਜੀ ਮਹਾਰਾਜ, ਓਕੇ ਜੀ, ਓਕੇ।
ਓਕੇ ਰਿਪੋਰਟ ਆ? ਠੀਕ ਹੈ। ਤੇ ਐਡਰੈਸ ਕਰੀਏ ਨੋਟ?
ਪਿੰਡ ਮਾਣੇ ਮੱਲੀਆਂ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ।
ਹਾਂਜੀ। Mobile number?
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਆ। ਦੋ ਪਸ਼ੂ ਆ?
ਹਾਂਜੀ ਹਾਂਜੀ, ਦੋ ਪਸ਼ੂ।
ਠੀਕ ਹੈ ਜੀ। ਤੇ ਵੈੜ ਤੋਂ ਕਰੀਏ ਸ਼ੁਰੂਆਤ ਹਨਾ।
ਵੈੜ ਪਹਿਲੇ ਸੂਏ ਸੂਣ ਵਾਲੀ ਸੰਧੂ ਸਾਹਿਬ, ਦਿਨ ਇਹ ਲੈ ਜੂਗੀ ਕੋਈ ਅੱਠ ਦਸ ਲੈ ਜੂਗੀ।
ਦਿਨ ਕਿੰਨੇ ਕੁ ਲੈ ਜੂਗੇ ਜੀ?
ਬਾਕੀ ਠੰਡੀ ਧੀਰੀ ਬੜੀ ਆ, ਬੰਨ ਬੜੀ ਡਈ ਦੇਖੋ, ਢਿੱਲ ਢੁੱਲ ਥਣ ਥੁਣ ਵੀ ਬੜਾ ਏ।
ਆ ਢਿੱਲ ਢੁੱਲ ਬੜੀ ਪਈ ਹਨਾ, ਥਣ ਤੇ ਮੁੱਠੀ ਤੋਂ ਬਾਹਰ ਆਉਂਦਾ। ਵਾਹ ਜੀ ਵਾਹ।
ਹਾਂਜੀ, ਇੱਧਰ ਦੇਖੋ, ਠੰਡੀ ਧੀਰੀ ਬਹੁਤ ਜ਼ਿਆਦੀ ਜੋ।
ਢਿੱਲ ਖਿੱਚਿਓ ਮਗਰੋਂ, ਬਹਾਨਾ ਬੁਨਾ ਖਿੱਚ ਕੇ ਵਿਖਾਇਓ ਕਿੰਨੇ ਕੁ ਲੜ ਲੁੜ ਪਏ ਆ ਜੀ।
ਇੱਧਰ ਦੇਖੋ ਲੜ ਤੇ, ਇੱਧਰ ਦੇਖੋ ਲੜ ਤੇ ਬੜੇ ਜ਼ਿਆਦੇ, ਇੱਧਰ ਦੇਖੋ।
ਵਾਹ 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 ਵਾਹ, ਕੀ ਬਾਤ ਹੈ। ਨਹੀਂ ਓਕੇ ਯਾਰ, ਰਿਪੋਰਟ ਪੂਰੀ ਠੰਡੀ ਧੀਰੀ ਹਨਾ।
ਹਾਂਜੀ ਹਾਂਜੀ ਹਾਂਜੀ, ਦੁੱਧ ਪੰਦਰਾਂ ਕਿਲੋ ਵੀ ਦੇਗੀ ਨਾ ਇੰਨੀ ਗਰਮੀ ਦੇ ਵਿੱਚ ਬੜਾ ਜ਼ਿਆਦਾ ਹੈ।
ਨਹੀਂ ਸੋਹਣਾ ਹੈ ਬੜਾ ਜੀ ਬੜਾ।
ਹਾਂਜੀ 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 ਹਾਂਜੀ।
ਜੱਸੀ ਬੋਦੀ ਵਾਲੀ ਆ ਗਈ ਹਨਾ, ਖੁੱਲ ਗਈ। ਤੋਰਾ ਤਰਾ ਕਰਾਈਏ ਚੈੱਕ, ਕਰਮਾਂ ਵਾਲੀ ਦਾ ਜਿੰਦੀ ਰਵੇ। ਤੇ ਵੇਖੋ ਕਹਿੰਦੇ ਭਾਗਾਂ 'ਚ ਲਿਖੀ ਜਾਂਦੀ ਸੱਜਣੋ। ਥਣ ਪੂਰਾ, ਥਣ ਛੋਟਾ ਨਹੀਂ ਆ, ਮੁੱਠੀ ਤੋਂ ਥਣ ਬਾਹਰ ਆਉਂਦਾ ਹੈ, ਮੋਟਿਆਈ ਦੇ ਵਿੱਚ ਆ ਥਣ ਤੇ ਢਿੱਲ ਢੁੱਲ ਵੀ ਜਿਹੜੀ ਆ।
ਰਾਜੀ ਰੂਜੀ ਭਾਜੀ ਬੜੀ ਜ਼ਿਆਦੀ ਹੈ।
ਹੂੰ, ਬੋਦੀ ਵਾਲੀ ਜੀ ਸੱਜਣੋ।
ਹਾਂਜੀ, ਬੋਦੀ ਵਾਲੀ ਵੈੜ ਤੇ ਤੇ ਰਾਜੀ ਬੜੀ ਜ਼ਿਆਦੀ ਹੈ।
ਕੀ ਬਾਤ ਹੈ। ਲਓ ਜੀ ਤੋਰਾ ਤਾਰਾ ਵੇਖੋ ਕਰਮਾਂ ਵਾਲੀ ਦਾ। ਲਾਇਓ ਜੀ।
ਠੰਡੀ ਧੀਰੀ ਬੜੀ ਜ਼ਿਆਦੀ, ਭਾਵੇਂ ਚੌਂਕ 'ਚ ਹੱਥ ਲਾਈ ਜਾਏ ਦੇਖੋ।
ਹੂੰ, ਲਾਇਓ ਕੋਈ ਨਹੀਂ,
ਹਾਂਜੀ ਹਾਂਜੀ।
ਮੋੜ ਲਓ। ਤੇ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦਈਏ?
ਰੇਟ ਭਾਵੇਂ ਬਵੰਜਾ ਮੰਗ ਲਈਏ, ਤਰਵੰਜਾ ਮੰਗ ਲਈਏ, ਪੰਜਾਹ ਦੀ ਦੇ ਦਾਂਗੇ ਭਾਜੀ।
ਹਾਂਜੀ, ਪੰਜਾਹ ਚੋਂ ਕੋਈ ਛੱਡ ਦੋਗੇ?
ਹਾਂਜੀ ਹਾਂਜੀ, ਕਰ ਦਾਂਗੇ ਪੰਜ ਸੌ ਰੁਪਇਆ ਛੋੜ।
ਨਹੀਂ, ਪੰਜ ਸੌ ਨਾਲ ਕੀ ਬਣਦਾ, ਅਠਤਾਲੀ ਦੀ ਜੈਸ ਨੂੰ ਕਰ ਦਿਓ।
ਹਾਂਜੀ, ਚਲੋ ਹੋ ਗਈ ਮਹਾਰਾਜ।
ਠੀਕ ਆ, ਅਠਤਾਲੀ ਹਜ਼ਾਰ ਦੀ ਜੈਸ ਨੂੰ।
ਹਾਂਜੀ
ਅੱਗੇ ਆ ਗਈ ਸੂਈ ਸਵਾਈ ਮੱਝ ਹਨਾ, ਨਾੜੂ ਨਾਲ ਹੀ ਆ ਬੱਚੇ ਦਾ।
ਹਾਂਜੀ, ਨਾਲੋਂ ਨਾਲ ਅੱਜ ਚਾਰ ਦਿਨ ਹੋ ਗਏ ਮਾਸੀ ਨੂੰ ਜੀ।
ਚਾਰ ਦਿਨ ਹੋ ਗਏ ਹਨਾ।
ਹਾਂਜੀ ਹਾਂਜੀ, ਦੁੱਧ ਦਸ ਕਿਲੋ ਠੰਡਾ ਲੀਟਰ ਵਾਲਾ।
ਕਿੰਨਾ ਕੁ ਦੁੱਧ ਦੁੱਧ ਬੋਲਾ ਬੋਲਾ ਠੰਡਾ ਐਨੂੰ ਕਰ ਦਿਓ ਇੱਕ ਮਗਰੋਂ ਵਿਖਾ ਦਈਏ।
ਹਾਂਜੀ,
ਕੱਦ ਤੇ ਮੱਛੀ ਮੋਟਰ ਆਕੂ ਆ।
ਕੱਦ ਛੋਟਾ, ਥੱਲੇ ਨਹੀਂ ਛੋਟੀ।
ਵਾਹ, ਥੱਲਿਓਂ ਤੇ ਮੈਂ ਨਾ ਕੈਂਸੀ ਭਗਾਨਾ ਹੀ ਬਣਿਆ ਫਿਰਦਾ।
ਹਾਂਜੀ ਹਾਂਜੀ ਹਾਂਜੀ
ਵਾਹ, ਤੁਹਾਡੇ ਕਮਾਲ ਹੀ ਹਨਾ, ਜਿਵੇਂ ਪਾਕਿਸਤਾਨੀ ਰਵੇ ਦੇ ਵਿੱਚੋਂ ਇਸ ਤਰ੍ਹਾਂ ਬਣੀਆਂ ਹੁੰਦੀਆਂ ਨਾ ਉਧਰ ਦੀਆਂ ਮਈਆਂ, ਕੱਦ ਮਧਰੇ ਤੇ ਥੱਲਿਓਂ ਕੈਂਸੀ ਭਗਾਨੇ।
ਹਾਂਜੀ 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 ਹਾਂਜੀ। ਮਦਰੀ ਡੌਲੀ ਦੀ ਆ, ਬਾਕੀ ਇਹ ਕਰਤੂਤ ਵਾਲੀ ਆ ਭਾਜੀ, ਕਰਤੂਤ ਵਾਲੀ ਦੁੱਧ ਦਿੰਦੀ ਦਸ ਕਿਲੋ।
ਹਾਂ, ਹੁਣ ਦਸ ਕਿਲੋ ਮੌਕੇ ਦਾ, ਅਜੇ ਨਾੜੂ ਬੱਚੇ ਦਾ ਸੱਜਣੋਂ ਨਾਲ ਜੇ ਹਿਸਾਬ ਲਾ ਲਓ ਕੋਈ ਚਾਰ ਪੰਜ ਦਿਨ ਦਾ ਸਮਾਂ ਆਇਆ ਹੋਊ, ਤੇ ਇਹ ਦੁੱਧ ਫਿਰ ਬਾਰਾਂ ਤੇਰਾਂ ਜੇ ਚੱਲ ਜੂ
ਹਾਂਜੀ, ਹਜੇ ਮੈਲਾ ਮਾਰਨਾ ਹੈ, ਦੁੱਧ ਬਾਰਾਂ ਤੇਰਾਂ ਕਿਲੋ। ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਦਊਗੀ।
ਦੇ ਜਾਣਾ ਨਾ, ਜਿੱਡਾ ਥਾਂ ਲੇਵਾ ਲੱਗਾ।
ਹਾਂਜੀ ਹਾਂਜੀ ਹਾਂਜੀ
ਜੇ ਚਾ ਦਸ ਕਿਲੋ ਬੌਲਾ ਚੌਂ ਦਿਨਾਂ 'ਚ ਪੰਜਾਂ 'ਚ ਕੱਢ ਸਕਦੀ ਤੇ ਦਸ ਕਿਲੋ ਦੁੱਧ ਇਹਨੂੰ ਆਂਦਾ ਵੀ ਕੁਝ ਨਹੀਂ।
ਹਾਂਜੀ ਹਾਂਜੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੁੱਧ ਦੇਣਾ ਭਾਜੀ ਇਹਨਾਂ।
ਹੂੰ ਹੂੰ ਹੂੰ
ਬਾਕੀ ਨਾ ਜਿੰਨੀ ਆ ਨਾ ਪੱਥਰ ਵਰਗੀ ਰਾਜੀ ਰੂਜੀ ਆ।
ਕਰਤੂਤ ਵਾਲੀ ਆ।
ਹਾਂਜੀ ਹਾਂਜੀ, ਰਾਜੀ ਰੂਜੀ ਆ, ਬਾਕੀ ਨਹੀਂ ਕੋਈ ਚੱਕਰ ਹੈਗਾ
ਹੂੰ ਹੂੰ ਕਈਆਂ ਦੇ ਕੱਦ ਕੁੱਦ ਬੜੇ ਹੁੰਦੇ ਆ, ਐਨੂੰ ਤੋੜ ਦੋ।
ਭਾਜੀ। ਅੱਗੇ ਇਹਦਾ ਝੋਟੀ ਵੇਚੀ ਏਡਾ ਹੀ ਕਰਦੀ, ਚੌਦਾਂ ਕਿਲੋ ਦੁੱਧ ਸੀ।
ਠੀਕ ਆ।
ਹਾਂਜੀ, ਦੁੱਧ ਕਰਤੂਤ ਨੇ ਦੇਣਾ ਹੈ, ਕੱਦ ਨੇ ਥੋੜਾ ਦੇਣਾ।
ਹਾਂ, ਲਾਇਓ ਤੋਰਾ ਤਰਾ ਵੀ ਚੰਗਾ ਝੋਟੀ ਦਾ।
ਹਾਂਜੀ ਹਾਂਜੀ, ਤੋਰਾ ਤਾਰਾ ਵਧੀਆ ਭਾਜੀ।
ਚਲੋ ਜੀ, ਡਰਦੀ ਆ ਕੈਮਰੇ ਤੋਂ ਹੈ।
ਡਰਦੀ ਆ ਭਾਜੀ, ਘੱਟ ਹੋਇਆ ਡਰ।
ਹੂੰ, ਸੋਹਣੀ। ਤੇ ਕੀ ਰੇਟ ਕਿੰਨੇ ਦੇ ਦੇਣੀ ਆ?
ਦੇ ਦਈਏ ਪਚਾਨਵੇਂ ਹਜ਼ਾਰ ਦੀ,
ਨਹੀਂ, ਪਿਆਰ ਮੁਹੱਬਤ ਕਰ ਦਈਏ
ਪੂਰੇ ਨੱਬੇ ਦੇ ਦਈਏ।
ਪੂਰੇ ਨੱਬੇ ਦੀ।
ਹਾਂਜੀ,
ਚਲੋ ਤੁਹਾਡੀ ਖੁਸ਼ੀ ਹੈ, ਜੇ ਹੋਰ ਕੋਈ ਕਰਨਾ ਹਜ਼ਾਰ ਤੇ ਹੋਰ ਕਰ ਦਿਓ,
ਚਲੋ ਹਜ਼ਾਰ ਘੱਟ ਹੋ ਜੂਗੀ।
ਹਜ਼ਾਰ ਘੱਟ, ਫਿਰ ਦੋ ਹੀ ਘੱਟ ਕਰ ਦਈਏ।
ਹਾਂਜੀ, ਚਲੋ ਦੋ ਹੀ ਕਰ ਲਏ, ਪਰ ਹੁਣ ਫਿਰ ਨਹੀਂ ਹੋ ਇਹਦੋਂ ਘੱਟ ਨਹੀਂ ਭਾਜੀ ਹੋਣੀ ਹੁਣ।
ਨਹੀਂ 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 ਨਹੀਂ, ਇਹ ਕਾ ਹਾਂ,
ਦੁੱਧ ਦਸ ਕਿਲੋ ਕੋਈ ਲੀਟਰ ਮਾਰ ਕੇ ਖੜੇ, ਆਪਣੇ ਟਾਈਮ ਤੋਂ ਟਾਈਮ ਚੋਵੇ।
ਅਠਾਸੀ ਹਜ਼ਾਰ ਦੀ ਜੈਸਨੋ ਹੋ ਗਈ ਹਨਾ।
ਹਾਂਜੀ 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 ਹਾਂਜੀ।
ਐਨੂੰ ਲਾ ਦਿਓ ਮਾੜੀ ਜਿਹੀ ਕਰਾਂ, ਅਠਾਸੀ ਹਜ਼ਾਰ ਦੇ ਵਿੱਚ ਹਨਾ।
ਬਾਕੀ ਇਹ ਨਹੀਂ ਭਾਜੀ, ਥੱਲਾ ਇਸ ਤਰ੍ਹਾਂ ਰੱਖੂਗੀ ਐ ਨਿੰਬੂ ਨੂੰ ਨੁੱਚੜ ਜੂਗੀ ਨਿੰਬੂ ਨੂੰ।
ਵਾਹ ਵਾਹ ਵਾਹ, ਨਹੀਂ ਮੈਂ ਹੀ ਫਿਰ ਚੰਗੀ ਆ, ਬਹੁਤ ਸੋਹਣੀ ਆ ਅਠਾਸੀ ਹਜ਼ਾਰ ਦੀ
ਹਾਂਜੀ ਹਾਂਜੀ, ਜਿੱਥੋਂ ਆਪਾਂ ਲਈ ਨਾ ਪਹਿਲੇ ਸੂਏ, ਉਹਨਾਂ ਨੇ ਕਿਹਾ ਸੀ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ, ਵਾਕਿਆ ਦਿੱਤਾ ਹੋਊਗਾ। ਜਿਹੜੀ ਚੌਂ ਦਿਨਾਂ ਦੀ ਦਸ ਕਿਲੋ ਦੁੱਧ ਕਰ ਗਈ ਨਾ, ਇਹ ਵੇਖੋ ਨਾੜੂ ਕੱਚਾ ਨਾੜੂ ਨਾਲ ਲੱਗਾ ਆ।
ਭਰਿਆ। ਨਹੀਂ ਨਹੀਂ, ਸਹੀ ਆ।
ਹਾਂਜੀ ਹਾਂਜੀ।
ਸੱਜਣੋ ਖਰੀਦਦਾਰੀ ਕਰਿਓ, ਇਹ ਦੋ ਪਸ਼ੂ ਆ ਬਾਈ ਦੇ ਕੋਲ, ਸੋਹਣੇ ਆ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।